ਅੰਜਨਾ ਮੈਨਨ ਦੀ ਪੁਸਤਕ ਕੱਕੀਆਂ ਕਣੀਆਂ ਵਿੱਚੋਂ ਰਚਨਾ ਮਾਏ ਨੀ। ਮਾਏ ਨੀ ਚੇਤਰ ਚੜ੍ਹਿਆ, ਕੇਹਾ ਚੇਤਰ ਚੜ੍ਹਿਆ। ਮਾਏ ਨੀ ਚੇਤਰ ਚੜ੍ਹਿਆ, ਕੇਹਾ ਚੇਤਰ ਚੜ੍ਹਿਆ। ਧਰਤੀ ਮੌਲੀ ਹਵਾ ਰੁਮਕੇ, ਤਿਤਲੀਆਂ ਮਿਲ ਨੱਚਣ, ਗੀਤ ਪਿਆਰੇ ਕੋਇਲ ਗਾਵੇ, ਆਸ਼ਿਕ ਭੌਰੇ ਟੱਪਣ। ਧਰਤੀ ਮੌਲੀ ਹਵਾ ਰੁਮਕੇ, ਤਿਤਲੀਆਂ ਮਿਲ ਨੱਚਣ, ਗੀਤ ਪਿਆਰੇ ਕੋਇਲ ਗਾਵੇ, ਆਸ਼ਿਕ ਭੌਰੇ ਟੱਪਣ। ਵੇਲ ਪੱਤਰ ਸਾਵੇ ਹੋਏ, ਫੁੱਲਾਂ ਨੇ ਰੰਗ ਫੜਿਆ। ਵੇਲ ਪੱਤਰ ਸਾਵੇ ਹੋਏ, ਫੁੱਲਾਂ ਨੇ ਰੰਗ ਫੜਿਆ। ਮਾਏ ਨੀ ਚੇਤਰ ਚੜ੍ਹਿਆ, ਕੇਹਾ ਚੇਤਰ ਚੜ੍ਹਿਆ। ਇਸ ਮਹਿਕ ਰੁੱਤੇ ਮੇਰਾ ਸੱਜਰਾ ਫੁੱਲ ਇੱਕ ਮੋਇਆ, ਮਸਾਂ ਮਸਾਂ ਉਹ ਹਾਨ ਮੇਰੇ ਦਾ ਸੀ ਜੋ ਅੜੀਓ ਹੋਇਆ। ਇਸ ਮਹਿਕ ਰੁੱਤੇ ਮੇਰਾ ਸੱਜਰਾ ਫੁੱਲ ਇੱਕ ਮੋਇਆ, ਮਸਾਂ ਮਸਾਂ ਉਹ ਹਾਨ ਮੇਰੇ ਦਾ ਸੀ ਜੋ ਅੜੀਓ ਹੋਇਆ। ਤਿਰਹਾਇਆ ਤੁਰ ਗਿਆ, ਦਰਦ ਭੱਠੀ ਜੋ ਰੜਿਆ। ਤਿਰਹਾਇਆ ਤੁਰ ਗਿਆ, ਦਰਦ ਭੱਠੀ ਜੋ ਰੜਿਆ। ਮਾਏ ਨੀ ਚੇਤਰ ਚੜ੍ਹਿਆ, ਕੇਹਾ ਚੇਤਰ ਚੜ੍ਹਿਆ। ਕਿਉਂ ਹੋਇਆ, ਕੀ ਹੋਇਆ, ਮੈਥੋਂ ਤਾਂ ਦੱਸ ਵੀ ਨਾ ਹੋਵੇ। ਕਿਉਂ ਹੋਇਆ, ਕੀ ਹੋਇਆ, ਮੈਥੋਂ ਤਾਂ ਦੱਸ ਵੀ ਨਾ ਹੋਵੇ। ਕਾਲੇ ਲੇਖਾਂ ਖੋਲ੍ਹਿਆ, ਹੁਣ ਤਾਂ ਹੱਸ ਵੀ ਨਾ ਹੋਵੇ। ਕਿਉਂ ਹੋਇਆ, ਕੀ ਹੋਇਆ, ਮੈਥੋਂ ਤਾਂ ਦੱਸ ਵੀ ਨਾ ਹੋਵੇ। ਕਾਲੇ ਲੇਖਾਂ ਖੋਲ੍ਹਿਆ, ਹੁਣ ਤਾਂ ਹੱਸ ਵੀ ਨਾ ਹੋਵੇ। ਖਿੜਨ ਉੱਤੇ ਉਹ ਸੁੱਕਿਆ, ਹਾਏ ਪੱਤੀ ਪੱਤੀ ਝੜਿਆ। ਖਿੜਨ ਉੱਤੇ ਉਹ ਸੁੱਕਿਆ, ਹਾਏ ਪੱਤੀ ਪੱਤੀ ਝੜਿਆ। ਮਾਏ ਨੀ ਚੇਤਰ ਚੜ੍ਹਿਆ, ਕੇਹਾ ਚੇਤਰ ਚੜ੍ਹਿਆ। ਸੱਧਰਾਂ ਦਾ ਹਾਣੀ ਮੇਰਾ ਮੂੰਹ ਮੇਰੇ ਵਿੱਚ ਭਿੱਜਿਆ। ਸੱਧਰਾਂ ਦਾ ਹਾਣੀ ਮੇਰਾ ਮੂੰਹ ਮੇਰੇ ਵਿੱਚ ਭਿੱਜਿਆ। ਤੁਪਕਾ ਤੁਪਕਾ ਪਾਰਤ ਸੁਰਖ ਰੰਗਾਂ ਸੰਗ ਸਿੰਜਿਆ। ਸੱਧਰਾਂ ਦਾ ਹਾਣੀ ਮੇਰਾ ਮੂੰਹ ਮੇਰੇ ਵਿੱਚ ਭਿੱਜਿਆ। ਤੁਪਕਾ ਤੁਪਕਾ ਪਾਰਤ ਸੁਰਖ ਰੰਗਾਂ ਸੰਗ ਸਿੰਜਿਆ। ਮਿਲਣ ਉੱਤੇ ਉਹ ਸੋਹਣਾ ਵਿਛੜਿਆ ਅੱਧ ਖਿੜਿਆ। ਮਿਲਣ ਰੁੱਤੇ ਉਹ ਸੋਹਣਾ ਵਿਛੜਿਆ ਅੱਧ ਖਿੜਿਆ। ਮਾਏ ਨੀ ਚੇਤਰ ਚੜ੍ਹਿਆ, ਕੇਹਾ ਚੇਤਰ ਚੜ੍ਹਿਆ।
ਉਸ ਫੁੱਲ ਸੰਗ ਜਾ ਰਲਣਾ, ਮੈਂ ਹੋਰ ਨਹੀਂ ਹੁਣ ਜੀਣਾ। ਉਸ ਫੁੱਲ ਸੰਗ ਜਾ ਰਲਣਾ, ਮੈਂ ਹੋਰ ਨਹੀਂ ਹੁਣ ਜੀਣਾ। ਔਸੀਆਂ ਪਾ ਚੋਇਆ ਜੋ, ਮੈਂ ਜ਼ਹਿਰ ਉਹੀ ਹੁਣ ਪੀਣਾ। ਔਸੀਆਂ ਪਾ ਚੋਇਆ ਜੋ, ਮੈਂ ਜ਼ਹਿਰ ਉਹੀ ਹੁਣ ਪੀਣਾ। ਲੱਥ ਗਏ ਰੰਗ ਕੱਚੜੇ, ਹੁਣ ਮਸਾਂ ਮਜੀਠਾ ਫੜਿਆ। ਲੱਥ ਗਏ ਰੰਗ ਕੱਚੜੇ, ਹੁਣ ਮਸਾਂ ਮਜੀਠਾ ਫੜਿਆ। ਮਾਏ ਨੀ ਚੇਤਰ ਚੜ੍ਹਿਆ, ਕਿਹਾ ਚੇਤਰ ਚੜ੍ਹਿਆ। ਮਾਏ ਨੀ ਚੇਤਰ ਚੜ੍ਹਿਆ, ਕਿਹਾ ਚੇਤਰ ਚੜ੍ਹਿਆ।